ਹੋਰ ਸਾਰੇ ਕਿਵੇਂ ਹੋ? ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਚੈਨਲ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ। ਲੋ ਮੰਮੀ ਜੀ ਚੁੱਲ੍ਹੇ ਤੇ ਬਣਾ ਰਹੇ ਆ ਰੋਟੀਆਂ। ਮੰਮੀ ਜੀ ਦੱਸੋ ਕੀ ਨਵਾਂ ਟਰਾਈ ਕਰੋਗੇ, ਕੀ ਕੁਕਿੰਗ ਕਰੋਗੇ ਨਵਾਂ?
ਕਿਸੇ ਭੈਣ ਨੇ ਕਿਹਾ ਸੀ ਵੀ ਤੁਸੀਂ ਚੁੱਲ੍ਹੇ ਤੇ ਮੈਨੂੰ ਤੰਦੂਰੀ ਰੋਟੀ ਬਣਾ ਕੇ ਦਿਖਾਇਓ। ਇੱਕ ਤਾਂ ਆਪਾਂ ਨੂੰ ਉਹ ਰੋਟੀ ਬਣਾ ਕੇ ਦਿਖਾਉਣੀ ਹੈ ਚੁੱਲ੍ਹੇ ਤੇ ਤੰਦੂਰੀ ਰੋਟੀ, ਤੇ ਦੂਜੇ ਨੰਬਰ ਤੇ ਤੰਦੂਰੀ ਰੋਟੀ ਸਵਾਦ ਹੀ ਬਹੁਤ ਲੱਗਣੀ ਹੈ, ਕਿਉਂਕਿ ਅੱਜ ਬਣਾਈ ਆਪਾਂ ਪੀਲੀ ਮੂੰਗੀ ਮਸਰੀ ਦੀ ਦਾਲ। ਆ ਦੇਖ ਤਾਂ ਦਿਖਾ ਤਾਂ ਦੇ ਯਾਰ, ਇਹ ਪੂਰਾ ਹਰਾ ਧਨੀਆ ਪਾ ਕੇ ਤੇ ਬਹੁਤ ਟਾਈਮ ਰਿੰਨੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣੀ ਵੀ
ਚੁੱਲ੍ਹੇ ਵਾਲੀ ਸਬਜ਼ੀ ਵੀ ਘੈਂਟ ਬਣਦੀ ਹੈ, ਦਾਲ ਸਬਜ਼ੀ।
ਆਹ ਲਓ ਜੀ, ਤੁਹਾਨੂੰ ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿਹੜੀਆਂ ਬੀਬੀਆਂ ਨੂੰ ਔਖੀਆਂ ਲੱਗਦੀਆਂ ਰੋਟੀਆਂ ਪਕਾਉਣੀਆਂ, ਦੇਖੋ ਵੀ ਆਪਾਂ ਪੜੇਥਣ ਲਾ ਕੇ ਰੋਟੀ ਬੇਲੀ ਹੈ, ਪਰ ਹਲਕਾ ਪੜੇਥਣ ਲਾਇਆ, ਆਪਾਂ ਰੋਟੀ ਬੇਲ ਲਈ ਨਾ। ਇਹ ਸੌਖਾ ਤਰੀਕਾ ਤੁਹਾਨੂੰ ਜੇ ਤੁਸੀਂ ਤੰਦੂਰ ਦੀਆਂ ਬਣਾ ਕੇ ਖਾਣੀਆਂ ਪਸੰਦ ਕਰਦੇ ਹੋ। ਤੁਸੀਂ ਪਾਣੀ ਇਹਦੇ ਕਿਹੜੇ ਪਾਸੇ ਲਾਉਣਾ? ਜਿਹੜਾ ਪਾਸਾ ਤੁਸੀਂ ਤਵੇ ਤੇ ਪਾਉਣਾ, ਉਹਦੇ ਪਾਸੇ ਤੇ ਆਪਾਂ ਪਾਣੀ ਲਾ ਲਿਆ ਨਾ, ਤੇ ਹੁਣ ਆਪਾਂ ਇਹਨੂੰ ਪਾਵਾਂਗੇ ਭਾਈ ਤਵੇ ਤੇ, ਠੀਕ ਹੈ। ਹੁਣ ਆਪਾਂ ਇੰਨੇ ਵੇਲ ਲੈਂਦੇ ਹਾਂ ਦੂਜੀ ਰੋਟੀ। ਮੈਂ ਤਾਂ ਮਾੜਾ ਜਿਹਾ ਪਲੇਥਣ ਜਿਹਾ ਲਾ ਕੇ ਵੇਲਦੀ ਹੁੰਦੀ ਹਾਂ, ਕਿਉਂਕਿ ਤੰਦੂਰ ਤੇ ਜਦੋਂ ਆਪਾਂ ਖੜ੍ਹ ਕੇ ਰੋਟੀਆਂ ਪਕਾਉਣੇ ਆ ਜੀ, ਉਹ ਤੇ ਤਾਂ ਫਿਰ ਤੁਸੀਂ ਭਾਵੇਂ ਦੀ ਤੁਹਾਨੂੰ ਪੜੇਥਣ ਪੜਾਥਣ ਦੀ ਕਾਸੇ ਦੀ ਵੀ ਲੋੜ ਨਹੀਂ ਪੈਂਦੀ। ਇਹ ਆਪਾਂ ਰੋਟੀਆਂ ਤੁਹਾਨੂੰ ਸਿੰਪਲ ਤਰੀਕੇ ਨਾਲ ਦਿਖਾਈਆਂ ਵੀ ਵੇਲ ਕੇ ਮਾੜਾ ਜਿਹਾ ਪਲੇਥਣ ਦੁਬਾਰੇ ਨਾ ਲਾਇਓ। ਇਹ ਆਪਾਂ ਬਣਾਵਾਂਗੇ ਜੀ ਤੰਦੂਰੀ ਰੋਟੀ, ਉਹ ਵੀ ਚੁੱਲ੍ਹੇ ਤੇ।
ਦੇਖੋ ਦੇਖੋ,
ਚੁੱਲ੍ਹੇ ਦੇ ਵਿੱਚ ਅੱਗ ਜ਼ਿਆਦਾ ਨਹੀਂ ਰੱਖਣੀ ਵੀਰੇ। ਦੇਖੋ ਸਾਡੇ ਕੋਲੇ ਤਾਂ ਲੱਕੜਾਂ ਹੈ ਨਹੀਂ, ਸਾਡੇ ਕੋਲੇ ਤਾਂ ਪਾਥੀਆਂ ਤੇ ਜਾਂ ਡੰਡੇ ਜਾਂ ਕੱਪੜਿਆਂ ਵਾਲੇ, ਲੱਕੜਾਂ ਖਤਮ ਹੋਈਆਂ ਪਈਆਂ, ਬਾਕੀ ਲਿਆਉਣ ਦੀ ਘੋਲ ਹੋ ਜਾਂਦੀ ਹੈ। ਤੀਜੇ ਨੰਬਰ ਤੇ
ਜੇ ਅੱਗ ਤੇਜ਼ ਹੋ ਗਈ ਤਾਂ ਰੋਟੀ ਮੱਚ ਜੂ।
ਤੀਜੀਆਂ ਭਾਈ ਉਹ ਮਹਿੰਗੀਆਂ ਹੈਗੀਆਂ, ਠੀਕ ਹੈ। ਵੈਸੇ ਤੰਦੂਰ ਦੀ ਰੋਟੀ ਨੂੰ ਰਾੜਨ ਵਾਸਤੇ ਕੋਲਿਆਂ ਦੀ ਅੱਗ ਜ਼ਰੂਰੀ ਆ, ਪਰ ਆਪਾਂ ਡੰਗ ਲਾਹਾਂਗੇ, ਕੋਲੇ ਆਪਣੇ ਕੋਲੇ ਹੈ ਨਹੀਂ, ਆਪਾਂ ਤਾਂ ਗੱਤਿਆਂ ਨਾਲ ਹੀ ਕੇਰਾ ਡੰਗ ਲਾਹਾਂਗੇ।
ਪੁੱਠਾ ਤਵਾ ਕਰ ਦੇਣਾ।
ਹੁਣ ਆਪਾਂ ਕਰਤਾ ਜੀ ਤਵਾ ਪੁੱਠਾ। ਮੈਂ ਰੋਟੀਆਂ ਤੇ ਤੁਹਾਨੂੰ ਦੋ ਹੀ ਬਣਾ ਕੇ ਦਿਖਾਉਂਗੀ, ਕਿਉਂਕਿ ਦੀਪੂ ਤੂੰ ਖਾਏਂਗਾ ਚੁੱਲ੍ਹੇ ਤੇ ਤੰਦੂਰੀ ਬਣੀ? ਇਹ ਤੰਦੂਰੀ ਬਣੀ ਰੋਟੀ ਘੱਟ ਖਾਂਦਾ ਜੀ, ਇਹ ਚੁੱਲ੍ਹੇ ਵਾਲੀਆਂ ਖਾਂਦਾ। ਆਪਾਂ ਤੁਹਾਨੂੰ ਮੇਰੀਆਂ ਹੀ ਦੋ ਰਾੜ ਕੇ ਦਿਖਾ ਦਾਂਗੇ।
ਅੱਗ ਮੈਂ ਤਾਂ ਕਹਿਣਾ ਘਟਾ ਲਓ, ਕਿਤੇ ਮਚਾਣ ਦੇਵੇ ਅੱਗ, ਅੱਗ ਮੱਚੀ
ਨਹੀਂ ਮੱਚਦੀ ਦੀਪੂ, ਮੈਨੂੰ ਪਤਾ ਵੀ ਅੱਗ ਕਿੰਨੀ ਚਾਹੀਦੀ ਆ ਭਾਈ। ਇਹਨੂੰ ਐ ਕਰਕੇ ਦੇਖੀ ਜਾਇਓ ਕਿਤੇ ਰੋਟੀ ਤੁਹਾਡੀ ਮੱਚ ਜੇ। ਸਾਡੀ ਇਹ ਖਾਸੀਅਤ ਹੈ ਵੀ ਅਸੀਂ ਜਿਹੜੀ ਰੋਟੀ ਹੈ ਇਹਨੂੰ ਕਦੇ ਵੀ ਅਸੀਂ ਮਤਲਬ ਜੇ ਸਾਡੀ ਮੰਨ ਲਾ ਰੋਟੀ ਮੱਚ ਜਾਂਦੀ ਜਾਂ ਕੁਛ ਹੁੰਦਾ ਸੀ, ਐ ਜਾਲੀ ਕੰਮ ਨਹੀਂ ਸੀ ਦਿਖਾਉਂਦੇ, ਅਸੀਂ ਤੁਹਾਨੂੰ ਦੁਬਾਰੇ ਬਣਾ ਕੇ ਦਿਖਾ ਦਿੰਦੇ, ਕਿਉਂਕਿ ਕਈ ਬੀਬੀਆਂ ਤਾਂ ਵਿਚਾਰੀਆਂ ਹੀ ਉਲਝੀ ਜਾਂਦੀਆਂ। ਬਸ ਇਹਨੂੰ ਐ ਦੇਖਦੇ ਰਹੋ ਵੀ ਅੱਗ ਮਿੱਠੀ ਰੱਖੋ। ਆ ਚੱਕੋ ਜੀ, ਤੰਦੂਰੀ ਰੋਟੀ ਤਿਆਰ ਹੈ। ਹੁਣ ਤੁਹਾਨੂੰ ਇਹ ਬੜੇ ਸੌਖੇ ਤਰੀਕੇ ਨਾਲ ਬਣਦੀ ਹੈ। ਹੁਣ ਮੈਂ ਮਾੜੀ ਜਿਹੀ ਅੱਗ ਜੀ ਫਰੋਲ ਲਾਂ, ਕਿਉਂਕਿ ਬਾਕੀ ਦੀ ਆਪਾਂ ਇਹਨੂੰ ਅੱਗ ਤੇ ਰਾੜਾਂਗੇ।
ਆਹ ਦੇਖੋ ਜੀ, ਆਹ ਇਹਦਾ ਪਿਛਲਾ ਪਾਸਾ ਜਿੱਥੇ ਆਪਾਂ ਪਾਣੀ ਲਾਇਆ ਸੀ, ਆਹ ਇਹਦਾ ਸਿੱਧਾ ਪਾਸਾ। ਹੁਣ ਆਪਾਂ ਇਹਨੂੰ ਪਿਆਰ ਨਾਲ ਰਾੜਦੇ ਹਾਂ ਅੰਦਰ। ਇਹਦੇ ਆਪਾਂ ਪਾਣੀ ਲਾ ਕੇ ਪਾ ਦਿੰਦੇ ਹਾਂ ਜੀ। ਇਹ ਆਪਣੀ ਰੋਟੀ ਹੈ, ਦੀਪੂ ਖਾਊਗਾ ਤਵੇ ਦੀਆਂ ਬਣੀਆਂ ਤੰਦੂਰੀ ਰੋਟੀਆਂ। ਇਹ ਖਾਂਦਾ ਨਹੀਂ, ਕਿਤੇ ਵੀ ਨਹੀਂ ਖਾਂਦਾ ਰੋਟੀਆਂ। ਵੈਸੇ ਤੰਦੂਰੀ ਰੋਟੀ ਤਾਂ ਬਹੁਤ ਸਵਾਦ ਲੱਗਦੀ ਹੈ।
ਆਪਾਂ ਤਾਂ ਵਿਆਹ ਸ਼ਾਦੀ 'ਚ ਵੀ ਚੌਲ ਖਾਂਦੇ ਹਾਂ, ਹਲਕਾ ਖਾਂਦੇ ਹਾਂ, ਵਧੀਆ ਰਹਿੰਦਾ।
ਕਿਉਂ, ਰੋਟੀ ਭਾਰੀ ਹੁੰਦੀ ਤੰਦੂਰ ਦੀ?
ਨਹੀਂ ਨਹੀਂ, ਹੁਣ ਭੈਣਾ ਕਿਤੇ ਹੁਣ ਵਿਆਹ ਸ਼ਾਦੀ ਜਾਣਾ, ਘਰੇ ਰੋਟੀਆਂ ਖਾਣਾ, ਕੋਈ ਚੀਜ਼ ਖਾਣੀ ਡਿਫਰੈਂਟ ਖਾਈਏ।
ਇਹ ਤੰਦੂਰੀ ਰੋਟੀ ਜੀ ਐਂ ਬਣਦੀ ਹੈ। ਜੇ ਕਿਤੇ ਕੋਲੇ ਹੁੰਦੇ ਨਾ, ਮੈਂ ਤੁਹਾਨੂੰ ਉਦੋਂ ਵੀ ਬੰਬ ਕੱਢ ਦਿੰਦੀ ਰੋਟੀਆਂ ਦੀ ਗੱਲ ਕਰ। ਹੁਣ ਮੇਰੇ ਕੋਲ ਲੱਕੜਾਂ ਨਹੀਂ ਹੈਗੀਆਂ ਜੀ।
ਹੁਣ ਤਾਂ ਰੇਲ ਦੀ ਪਟਰੀ ਦੀ ਵੀ ਕੋਲੇ ਨਹੀਂ ਮਿਲਦੀ, ਟ੍ਰੇਨ 'ਚ ਘੱਟ ਪਾਉਂਦੇ।
ਉਹ ਕੋਲੇ ਕਿਉਂ? ਹੋਰ ਹੀ ਮਰੀ ਜਾਣਾ ਦੀਪੂ ਯਾਰ ਤੂੰ ਤਾਂ।
ਨਹੀਂ, ਉਹ ਕੋਲੇ ਦੀ ਅੱਗ ਵਧੀਆ ਹੁੰਦੀ ਆ।
ਨਾ ਨਾ, ਆਮ ਨਹੀਂ ਆਪਾਂ ਸਟੀਆਂ 'ਚ ਲੱਕੜਾਂ ਲਾਉਂਦੇ।
ਉਹ ਤਾਂ ਸਹੀ ਹੈ, ਉਹ ਕੋਲਾਂ ਦੀ ਵੀ ਮੈਂ ਅੱਗ ਵਧੀਆ ਹੁੰਦੀ ਆ।
ਇਹਨੂੰ ਰਾੜਨਾ ਤੁਸੀਂ ਆਪਦੇ ਸਵਾਦ ਅਨੁਸਾਰ ਹੈ, ਕੋਈ ਜ਼ਿਆਦਾ ਰੜੀ ਪਸੰਦ ਕਰਦਾ ਹੈ, ਕੋਈ ਘੱਟ ਰੜੀ ਪਸੰਦ ਕਰਦਾ। ਆਹ ਲਓ ਜੀ, ਆਪਣੀ ਪਹਿਲੀ ਰੋਟੀ ਤੰਦੂਰ ਦੀ ਤਿਆਰ ਹੈ ਤੇ ਦੂਜੀ ਆਪਾਂ ਰਾੜਦੇ ਹਾਂ ਤੇ ਦੀਪੂ ਦੀਆਂ ਪਕਾਵਾਂਗੇ ਆਪਾਂ। ਦੂਜੀਆਂ ਨੂੰ ਮਾੜਾ ਜਿਹਾ ਹੋਰ ਸੇਕ ਲੱਗ ਲੈਣ ਦੇ। ਬਸ ਜਦੋਂ ਇਹਦੇ ਚ ਬੌਲ ਜੇ ਉੱਠ ਖੜਨ, ਉਦੋਂ ਇਹਨੂੰ ਤਵੇ ਨੂੰ ਮੂਧਾ ਮਾਰਨਾ, ਫਿਰ ਇਹ ਥੱਲਿਓਂ ਵੀ ਰੋਟੀ ਵਧੀਆ ਰੜ ਜਾਂਦੀ ਹੈ।
ਬੋਲ ਨਹੀਂ, ਹਵਾ।
ਆ ਹੁਣ ਆਪਾਂ ਦੀਪੂ ਦੀਆਂ ਦੂਜੀਆਂ ਵੇਲ ਕੇ ਬਣਾਵਾਂਗੇ, ਕਿਉਂਕਿ ਦੀਪੂ ਲਾਈਕ ਨਹੀਂ ਕਰਦਾ, ਕੀ ਕਰੀਏ ਅਸੀਂ ਜੀ। ਜਦ ਦੀਪੂ ਇਹਨੇ ਦੂਜੀ ਰੋਟੀ ਰਾੜਦੀ ਹੈ ਮੂੰਗੀ ਦੀ ਦਾਲ ਨਾਲ ਗੰਢੇ ਗੁੰਡੇ ਧਰ ਕੇ, ਰੋਟੀ ਸਰਵ ਕਰਕੇ ਤਾਂ ਦਿਖਾ ਦੀ। ਤੰਦੂਰੀਆਂ ਰੋਟੀਆਂ ਚੋਪੜ ਕੇ ਤੈਨੂੰ ਮੈਂ ਦਊਂਗੀ।
ਲੈ ਫਿਰ ਫੋਨ ਤਾਂ ਫੜ ਲਓ, ਮੈਂ ਉਹਨੇ ਕਰਨਾ।
ਵੀਡੀਓ ਬਣੀ ਜਾਂਦੀ ਹੈ।
ਹਾਂ।
ਤੂੰ ਨਾਲ ਹੀ ਲੈ ਜਾਣਾ ਫੋਨ, ਮੈਂ ਇਹਨੂੰ ਯਾਰ ਰੋਟੀ ਰਾੜ ਦੂੰਗੀ। ਮੈਂ ਚੰਗਾ, ਮੈਂ ਦਿਖਾ ਦਿੰਦੀ ਹਾਂ, ਫੜ।
ਕਿਉਂਕਿ ਦੋ ਕੰਮ ਕਿਵੇਂ ਕਰੂੰ ਵੀਡੀਓ ਤੇ?
ਆ ਲਓ ਜੀ, ਆਪਾਂ ਮਾਰਿਆ ਤਵਾ ਮੂਧਾ ਤੇ ਤਵਾ ਬਾਹਲਾ ਚਿਰ ਨਹੀਂ ਜੀ ਦੇਖਦੇ ਰਹਿਣਾ, ਕਿਤੇ ਹੋਰ ਪੰਗਾ ਪਾ ਦੂੰ। ਕਰਕੇ ਤਵਾ ਮੂਧਾ ਤੁਸੀਂ ਕਹੋ ਦੀਦੀ ਤਾਂ ਐਂ ਕਹਿੰਦੀ ਸੀ, ਐਂ ਦੇਖਦੇ ਰਹਿਣਾ ਇਹਨੂੰ। ਤੇ ਅੱਗ ਥੱਲੇ ਬਿਲਕੁਲ ਐਂ ਚੱਲਣੀ ਚਾਹੀਦੀ ਆ, ਹਲਕੀ ਹਲਕੀ। ਜੇ ਕੋਈ ਤੁਸੀਂ ਲੱਕੜ ਲਾਈ ਹੈ ਤਾਂ ਵੀ ਹਲਕੀ। ਮੇਰੇ ਕੋਲ ਤਾਂ ਜੀ ਪੈਪਾਂ ਜਿਹੀਆਂ ਹੀ ਆ ਵਿਚਾਰੀ ਕੋਲ, ਲੱਕੜਾਂ ਖਤਮ ਹੈ ਤੇ ਗੋਹੇ ਗੂਹੇ ਸ਼ਹਿਰ 'ਚ ਹੁੰਦੇ ਨਹੀਂ ਜੀ, ਤੁਹਾਨੂੰ ਸਾਰੇ ਹੀ ਪਤਾ। ਦੇਖੋ, ਇਹ ਆਪਣੀ ਭਾਈ ਬੱਚਿਓ ਤੰਦੂਰੀ ਰੋਟੀ ਦੇਖੋ ਜੀ, ਸਿੰਪਲ ਤਰੀਕੇ ਨਾਲ ਤੰਦੂਰੀ ਰੋਟੀ ਬਣ ਰਹੀ ਹੈ ਆਪਣੀ। ਮਿੱਠੀ ਮਿੱਠੀ ਅੱਗ ਤੇ ਰੜੂਗੀ ਤੇ ਫਿਰ ਤੁਹਾਨੂੰ ਪਤਾ ਹੀ ਵੀ ਉਹਦਾ ਸਵਾਦ ਕਿਤਨਾ ਹੋਊਗਾ, ਕਿਤਨੀ ਅੱਛੀ ਬਣੀ ਹੋਗੀ, ਹੈ ਨਾ। ਦੇਖੋ, ਰੜਨੀ ਸ਼ੁਰੂ ਹੋ ਗਈ ਹੈ। ਇਹਨੂੰ ਇਹ ਪਲਟ ਕੇ ਜੇ ਦੇਖਦੇ ਰਹੋ, ਕਈ ਵਾਰੀ ਆਇਆ ਨਾ ਵੀ ਆਪਾਂ ਗੱਲਾਂ 'ਚ ਭੁੱਲ ਜੀਏ, ਹਨਾ। ਦੇਖੋ ਸਾਡੇ ਆ ਦੇਖੋ ਆ ਕਾਗਜ਼ ਗੱਤੇ ਗੁੱਤੇ, ਇੰਨੀਆਂ ਕੁ ਪਾਥੀਆਂ ਲਿਆਂਦੀਆਂ ਕਿਸੇ ਸਹੇਲੀ ਤੋਂ। ਆ ਦੇਖੋ ਜੀ, ਰੋਟੀ ਆਪਣੀ ਰੜਨੀ ਸ਼ੁਰੂ ਹੋ ਗਈ। ਤੁਸੀਂ ਇੱਥੇ ਜ਼ਿਆਦਾ ਵੀ ਰਾੜ ਸਕਦੇ ਹੋ, ਘੱਟ ਵੀ ਰਾੜ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਰਾੜਨੀ ਉਵੇਂ ਰਾੜ ਕੇ ਖਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ ਜੀ। ਠੀਕ ਹੈ, ਆਪਣੀ ਰੋਟੀ ਰੜ ਰਹੀ ਹੈ। ਆਪਾਂ ਇੱਕ ਤਾਂ ਦੇਖੋ ਰਾੜ ਲਈ ਹੈ ਰੋਟੀ ਤੰਦੂਰੀ, ਦੂਸਰੀ ਬਣ ਰਹੀ ਆ। ਆ ਲਓ ਜੀ, ਇਹ ਆਪਾਂ ਇੰਨੀ ਕੁ ਰਾੜ ਲਈ, ਵਾਧੂ ਹੈ। ਬਾਹਲੀ ਸਿੰਪਲ। ਤੁਸੀਂ ਨਾ ਪਹਿਲਾਂ ਰੋਟੀਆਂ ਵੇਲ ਲਿਆ ਕਰੋ, ਜੇ ਤੁਸੀਂ ਐਂ ਵੀ ਬਣਾਉਣਗੇ ਨਾ, ਵੇਲ ਲਿਆ ਕਰੋ, ਫਿਰ ਤੁਹਾਨੂੰ ਪਤਾ ਸੌਖਾ ਤਰੀਕਾ ਹੋ ਜਾਂਦਾ। ਜੇ ਤੁਸੀਂ ਵੇਲੋਗੇ ਨਹੀਂ ਹਨਾ, ਤਾਂ ਤੁਹਾਨੂੰ ਬਹੁਤ ਔਖਾ ਹੋ ਜਾਊਗਾ। ਆ ਲਓ ਜੀ, ਰੋਟੀ ਜੀ ਤਾਤੀ ਰੋਟੀ ਆ ਲਓ।
ਆ ਲਓ ਜੀ। ਦੀਪੂ ਤੂੰ ਆਇਆ ਹੀ ਨਹੀਂ। ਇਹ ਤੇ ਨਾ ਥੋੜਾ ਜਿਹਾ ਜੀ, ਇਹ ਜਿਹੜੇ ਗੱਤੇ ਜਿਹੇ ਹੁੰਦੇ ਇਹਨਾਂ ਦਾ ਤਪ ਤੇਜ਼ ਘੱਟ ਹੁੰਦਾ। ਦੀਪੂ, ਇਹ ਤਾਂ ਉਹ ਬੰਦ ਹੋ ਗਈ ਲਾਈਟ, ਕੀ ਹੁੰਦੀ ਹੈ, ਮੈਨੂੰ ਤਾਂ ਲਾਉਣੀ ਨਹੀਂ ਆਉਂਦੀ। ਦੀਪੂ, ਲਾਈਟ ਬੰਦ ਹੋ ਗਈ ਬੇਟੇ, ਮੈਨੂੰ ਲਾਉਣੀ ਨਹੀਂ ਆਉਂਦੀ। ਹੈਲੋ ਜੀ, ਆਪਣੀ ਤੰਦੂਰੀ ਰੋਟੀ ਰੜ ਰਹੀ ਹੈ। ਇਹ ਤੋਂ ਬਾਅਦ ਆਪਾਂ ਰਾੜਦੇ ਹਾਂ ਦੀਪੂ ਦੀਆਂ ਰੋਟੀਆਂ। ਦੀਪੂ ਤੰਦੂਰੀ ਰੋਟੀ ਲਾਈਕ ਨਹੀਂ ਕਰਦਾ। ਆ ਲਓ ਜੀ, ਆਪਣੀਆਂ ਤੰਦੂਰੀ ਰੋਟੀਆਂ ਦੋਨੇ ਰੜ ਕੇ ਤਿਆਰ ਨੇ। ਦੀਪੂ, ਮੈਂ ਤੇਰੀ ਰੋਟੀ ਪਾਉਣੀ ਸੀ ਵੀਰੇ, ਹੁਣ ਮੈਂ ਇੱਕ ਹੱਥ ਨਾਲ ਕਿਵੇਂ ਪਾਵਾਂ ਤਵੇ ਤੇ ਰੋਟੀ? ਨਾ ਤੂੰ ਆਉਣਾਗਾ, ਗੱਪ ਮਾਰ ਕੇ ਉੱਡ ਗਿਆ ਮੇਰੇ ਕੋਲੇ, ਕਹਿੰਦਾ ਮੈਂ ਹੁਣੀ ਆ ਗਿਆ। ਆ ਦੇਖੋ ਜੀ, ਦੀਪੂ ਦੀ ਰੋਟੀ ਮੈਥੋਂ ਖਰਾਬ ਹੋ ਗਈ। ਮੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਇਹਦੇ ਚਕਲੇ 'ਤੇ ਰੋਟੀ ਪਈ ਹੈ। ਮੌਜ ਨਾਲ ਉੱਤੇ ਹੱਥ ਧਰ ਕੇ ਬਹਿ ਗਈ, ਵਿਚਾਰੇ ਦੀ ਰੋਟੀ ਖਰਾਬ ਕਰਤੀ ਭਗਤ ਬੰਦੇ ਦੀ। ਆ ਲਓ ਜੀ, ਆਪਾਂ ਦੀਪੂ ਦੀਆਂ ਰੋਟੀਆਂ ਸਿੰਪਲ ਰਾੜਾਂਗੇ, ਕਿਉਂਕਿ ਦੀਪੂ ਬਿਲਕੁਲ ਲਾਈਕ ਨਹੀਂ ਕਰਦਾ ਤੰਦੂਰ ਦੀ ਰੋਟੀ ਨਾ ਵਿਆਹ ਸ਼ਾਦੀ 'ਚ, ਕਿਉਂਕਿ ਇਹਨੇ ਕਿਹੜਾ ਖਾਧੀਆਂ ਬਚਪਨ 'ਚ, ਸਾਡੇ ਵਰਗੇ ਤਾਂ ਖਾਂਦੇ ਰਹੇ ਆ ਜੀ। ਦੀਪੂ ਦੀ ਰੋਟੀ ਤਾਂ ਦੂਜੀ ਬਣਾਵਾਂਗੇ। ਆਪਣੀਆਂ ਰੋਟੀਆਂ ਦੇਖੋ ਤੁਸੀਂ, ਹੁਣ ਆਪਾਂ ਇਹਨੂੰ ਚੋਪੜਦੇ ਹਾਂ, ਕਿੱਡੀਆਂ ਸੋਹਣੀਆਂ ਬਣੀਆਂ। ਕੀ ਕਰਾਂ ਜੀ, ਦੀਪੂ ਮਾਰ ਕੇ ਗੱਪ ਉੱਡ ਗਿਆ। ਨਾ ਮੈਨੂੰ ਹੁਣ ਇਹਦੀ ਬੈਟਰੀ ਚਲਾਉਣੀ ਆਉਂਦੀ ਹੈ, ਨਾ ਉਹ ਗੱਲ ਸੁਣਦਾ ਹੁਣ ਮੇਰੀ। ਹੁਣ ਮੈਂ ਤੁਹਾਨੂੰ ਵੀਡੀਓ 'ਚ ਹੀ ਗੁੱਸਾ ਦਿਖਾਉਂਗੀ, ਨਾ ਮੈਂ ਵੀਡੀਓ ਕੱਟਾਂ। ਹੁਣ ਮੈਂ ਉਹਤੇ ਪੂਰੀ ਹਰਖੀ ਹੋਈ ਆ ਵੀ ਉਹਨੇ ਮੇਰੀ ਗੱਲ ਹੀ ਨਹੀਂ ਸੁਣੀ। ਉਹਨੂੰ ਬੋਲ ਮਾਰੀ ਜਾਂਦੀ, ਭਾਈ ਆ ਜਾ, ਆ ਜਾ, ਆ ਜਾ, ਆ ਜਾ। ਮੈਂ ਆਪ ਹੀ ਬਣਾ ਕੇ ਵੀਡੀਓ ਕੱਟ ਦਿੰਦੀ ਹਾਂ ਜੀ। ਚਾਂਬਲ ਜਾਂਦਾ ਉਹ ਵੀ ਜੇ ਮਾੜਾ ਜਿਹਾ ਉਹਨੂੰ ਸਲਾਹ ਦਿਆਂ। ਸਲਾਉਂਦੀ ਨਹੀਂ ਹੁਣ ਉਹਨੂੰ, ਛਿੱਤਰ ਲਾਇਆ ਕਰੂੰ ਉਹਦੇ। ਆ ਲਓ ਜੀ, ਆਪਾਂ ਚੋਪੜਤੀਆਂ ਰੋਟੀਆਂ ਤੰਦੂਰੀ। ਲੈ ਭੈਣੇ, ਤੂੰ ਮੈਸੇਜ ਕੀਤਾ ਸੀ, ਮੈਂ ਨਾਂ ਭੁੱਲ ਜਾਂਦੀ ਹਾਂ ਭੈਣੇ, ਵੈਰੀ ਸੌਰੀ, ਭੁਲੱਕੜ ਵਾਲੀ ਆ ਥੋੜੀ ਜੀ। ਉਰੇ ਲਿਆ। ਆ ਲਓ ਜੀ, ਆਹ ਬਣਾਤੀਆਂ ਆਪਾਂ ਨੇ ਤੰਦੂਰੀ ਰੋਟੀਆਂ ਦੀ। ਤੇਰੀ ਮਾਸੀ ਦੀ ਨਾ ਹੋਣੀ ਚੱਲਦੀ ਲਾਈਟ। ਚਲਾ।
ਲਾਈਟ ਕਿਉਂ ਬੰਦ ਹੋ ਗਈ?
ਮੈਨੂੰ ਕੀ ਪਤਾ।
ਪਤਾ ਨਹੀਂ। ਹੁਣੀ ਬੰਦ ਹੋਈ ਆ?
ਬਾਬਾ ਟਾਈਮ ਦੀ ਬੰਦ ਹੋਈ ਆ।
ਜਾਂ ਤਾਂ ਫੋਨ ਓਵਰ ਹੀਟ ਨਾ ਹੋ ਗਿਆ, ਕਿਉਂਕਿ ਚੁੱਲ੍ਹੇ ਕੋਲੇ ਪਿਆ ਰਿਹਾ ਨਾ, ਇਹਦੀ ਚਲਾ ਲੈਣਾ।
ਆ ਲਓ ਜੀ, ਵਿੱਚ ਪਾਵਾਂਗੇ ਆਪਾਂ ਘਰ ਦਾ ਘਿਓ, ਮੂੰਗੀ ਦੀ ਦਾਲ। ਮੇਰੀ ਅੰਬ ਦੀ ਫਾੜੀ ਤਾਂ ਧਰ ਲੈਂਦਾ ਬਈ।
ਚਲ ਕੋਈ ਨਾ।
ਆਹ ਦੇਖੋ ਜੀ, ਚੱਲ।
ਫੋਨ ਗਰਮ ਨਜਾਇਜ਼ ਹੋਇਆ ਪਿਆ।
ਉਹ ਤੇਰੀ ਰੋਟੀ ਮੱਚ ਗਈ ਸੀ। ਆਹ ਦੇਖੋ ਜੀ, ਆਹ ਬਣ ਗਈਆਂ ਜੀ ਤੰਦੂਰੀ ਰੋਟੀਆਂ। ਤੁਸੀਂ ਐਵੇਂ ਤਵੇ ਤੇ ਬਣਾ ਸਕਦੇ ਹੋ। ਆਹ ਬਣਾਈਆਂ ਆਪਾਂ ਮੂੰਗੀ ਦਾਲ ਨਾਲ ਗੰਢੇ ਅੰਬ ਦਾ ਅਚਾਰ ਤਾਂ ਨਾ ਨਜ਼ਾਰਾ ਆਜੂ ਰੋਟੀ ਖਾਣ ਦਾ। ਸੋ ਇਹ ਵੀਰੇ ਤੰਦੂਰੀ ਰੋਟੀ ਤੁਸੀਂ ਸਵਾਲ ਕੀਤਾ ਸੀ, ਆਪਾਂ ਤੁਹਾਨੂੰ ਬਣਾ ਕੇ ਦਿਖਾਤੀ। ਤੇ ਹੁਣ ਆਪਾਂ ਦੀਪੂ ਦੀਆਂ ਬਣਾਉਣੀਆਂ ਚੁੱਲ੍ਹੇ ਦੀਆਂ ਰੋਟੀਆਂ। ਤੇ ਗਰਮੀ ਵੀਰੇ ਬਹੁਤ ਜ਼ਿਆਦਾ ਆ, ਸੌਰੀ, ਇਹ ਤੋਂ ਅੱਗੇ ਵੀਡੀਓ ਨਹੀਂ ਮੈਥੋਂ ਬਣ ਪਾਊਗੀ, ਕਿਉਂਕਿ ਮੈਂ ਰੋਟੀ ਬਾਕੀ ਦੀਆਂ ਬਣਾਉਣੀਆਂ ਜੀ, ਕੀ ਕਰਾਂ।
ਹਨੇਰਾ ਵੀ ਬਹੁਤ ਹੋ ਗਿਆ ਕਿਉਂਕਿ ਕੱਪੜਿਆਂ ਦਾ ਹੋ ਜਾਂਦਾ ਵਿੱਚ, ਤੁਹਾਨੂੰ ਪਤਾ ਹੀ ਹੈ। ਕਿੱਡੀ ਸੋਹਣੀ ਹੈ। ਫੋਟੋ ਤਾਂ ਖਿੱਚਦੇ ਸਾਡੀ, ਮੇਰੀ ਤੇ ਮੇਰੀ ਰੋਟੀ ਦੀ।
ਵੀਡੀਓ ਐਂਡ ਕਰ ਦਿਓ, ਫਿਰ ਫੋਟੋ ਖਿੱਚਾਂਗੇ।
ਬਸ ਐਂਡ ਹੈ। ਚਲੋ ਠੀਕ ਹੈ ਜੀ, ਤੁਸੀਂ ਵੀ ਐ ਟਰਾਈ ਕਰਕੇ ਦੱਸਿਓ, ਫਿਰ ਮੈਨੂੰ ਮੈਸੇਜ ਕਰਕੇ ਦੱਸਿਓ ਵੀ ਐ ਰੋਟੀ ਬਣ ਗਈ ਕਿ ਬਣੀ ਨਹੀਂ। ਠੀਕ ਹੈ ਜੀ, ਗਰਮੀ ਬਾਹਲੀ ਹੈ ਜੀ।